ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ YouTube channel Dandiwal ਚੁਰਾਨਵੇਂ ਚੁਤਾਲੀ ਤੇ। ਹਾਂਜੀ, ਆਪਾਂ ਅੱਜ ਲੈ ਕੇ ਆਏ ਤੁਹਾਡੇ ਲਈ ਇੱਕ ਨਵੀਂ ਵੀਡੀਓ, ਤੇ ਪਲੀਜ਼ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਇੱਥੇ ਅੱਜ ਆਪਾਂ ਆਏ ਹੋਏ ਸੀ ਜੀ ਖੇਤ, ਤੇ ਆਪਾਂ ਨਾ ਕਿਤੇ ਜਾ ਰਹੇ ਸੀਗੇ, ਆਪਾਂ ਨੂੰ ਥੋੜ੍ਹਾ ਜਿਹਾ ਕੰਮ ਸੀ ਅੱਗੇ, ਤੇ ਉਹ ਨਾ ਕਿਆਰਾ ਜਿਹੜਾ ਗਾ ਉਹ ਲੱਗ ਗਿਆ ਸੀ ਹੈ ਨਾ। ਆਉਂਦੇ ਆਉਂਦੇ ਆਪਾਂ ਜਾ ਆਏ ਸੀਗੇ, ਮੁੜਦੇ ਹੋਏ ਘਰ ਆ ਰਹੇ ਸੀਗੇ, ਤੇ ਵੀ ਕਿਆਰਾ ਲੱਗਣ ਦਾ ਟਾਈਮ ਹੋ ਗਿਆ ਸੀਗਾ, ਤੇ ਇਸ ਲਈ ਆਪਾਂ ਜਿਹੜਾ ਆਉਂਦੇ ਆਉਂਦੇ ਖੇਤ ਰੁਕ ਗਏ। ਤੇ ਲਓ ਜੀ, ਇੱਥੇ ਆਪਾਂ ਸ਼ੁਰੂ ਕਰ ਦਿੱਤੀ ਹੈ ਵੀਡੀਓ। ਤੇ ਕਣਕ ਨੂੰ ਪਾਣੀ ਲੱਗ ਰਿਹਾ ਹੈਗਾ, ਪਹਿਲਾ ਪਾਣੀ ਆ ਜਿਹੜਾ ਕਿ ਕਣਕ ਨੂੰ ਲੱਗ ਰਿਹਾ। ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਕਣਕਾਂ ਜਿਹੜੀਆਂ ਬਹੁਤ ਸੋਹਣੀਆਂ ਹੋਈਆਂ ਨੇ ਜੀ ਇਸ ਵਾਰ ਹੈ ਨਾ। ਤੇ ਪਰਮਾਤਮਾ ਅੱਗੇ ਅਰਦਾਸ ਹੈ ਵੀ ਖੈਰ ਸੁੱਖ ਨਾਲ ਜਿਹੜੀਆਂ ਫਸਲਾਂ ਹੈ ਨਾ ਵਧੀਆ ਹੋਣ, ਤਾਂ ਕਿ ਜੇ ਕਹਿੰਦੇ ਹੁੰਦੇ ਆ ਦਾਣੇ ਦਾਣੇ 'ਤੇ ਹੈ ਨਾ ਮੋਹਰ ਹੁੰਦੀ ਹੈ ਹਰ ਇੱਕ ਬੰਦੇ ਦੇ ਖਾਣ ਦੀ, ਅਤੇ ਹਰ ਇੱਕ ਜਿਹੜਾ ਗਾ ਆਪਣੀ ਰੋਜੀ ਰੋਟੀ ਖਾ ਸਕੇ ਜੀ ਆਸਾਨੀ ਦੇ ਨਾਲ। ਅਤੇ ਲਓ ਜੀ, ਇੱਥੇ ਨਾ ਮੈਂ ਸਬਜ਼ੀ ਦੇ ਵਿੱਚ ਗੇੜਾ ਮਾਰ ਰਹੀ ਸੀ ਵੀ ਕੀ ਕੁਛ ਸਬਜ਼ੀ ਲੱਗੀ ਹੈ ਖੇਤ ਦੇ ਵਿੱਚ, ਕਿਉਂਕਿ ਜੋ ਨਰਮਾ ਚੁੱਕ ਕੇ ਹਟੇ ਜੀ ਮੈਂ ਖੇਤ ਨਹੀਂ ਆਈ ਹੈਗੀ, ਖੇਤ ਆਇਆ ਹੀ ਨਹੀਂ ਗਿਆ ਹੈਗਾ ਗਾ। ਅਤੇ ਮੈਂ ਖੇਤ ਦੇ ਬਿਲਕੁਲ ਵੀ ਨਹੀਂ ਆਈ ਜੀ ਖੇਤ, ਬਸ ਟਾਈਮ ਨਹੀਂ ਲੱਗਿਆ ਹੈਗਾ ਹੈ ਨਾ, ਘਰੇ ਕੰਮ ਧੰਦੇ ਨਹੀਂ ਲੋਟ ਆਉਂਦੇ। ਅਤੇ ਇੱਥੇ ਨਾ ਮੈਂ ਸਬਜ਼ੀ ਵੇਖ ਰਹੀ ਸੀਗੀ ਵੀ ਕੀ ਕੁਛ ਸਬਜ਼ੀ ਲੱਗੀ ਹੈ। ਸਬਜ਼ੀ ਸੁੱਖ ਨਾਲ ਬਹੁਤ ਵਧੀਆ ਹੋਈ ਹੋਈ ਹੈ ਜੀ, ਵਧੀਆ ਸਬਜ਼ੀ ਹੈ ਹੈ ਨਾ, ਵਧੀਆ ਕੱਸੀ ਦੇ ਪਾਣੀ 'ਤੇ ਤਿਆਰ ਕਰੀ ਹੋਈ ਹੈਗੀ। ਅਤੇ ਸਾਰੀ ਸਬਜ਼ੀ ਹੈ ਜੀ ਏ ਟੂ ਜ਼ੈਡ, ਸਲਗਮ ਹੋ ਗਏ, ਮੂਲੀਆਂ ਹੋ ਗਈਆਂ ਅਤੇ ਸੂੰਗਰੇ ਹੋ ਗਏ ਹੈ ਨਾ, ਬੈਂਗਣੀ ਹੋ ਗਈ, ਮੇਥੇ, ਪਾਲਕ, ਮੇਥੀ, ਸਾਰਾ ਕੁਛ ਜਿਹੜਾ ਗਾ ਹੈ ਨਾ ਆਪਣੇ ਵਧੀਆ ਖੁੱਲ੍ਹਾ ਡੁੱਲਾ ਸਬਜ਼ੀ ਵਾਧੂ ਹੈ ਜੀ। ਕਿਸੇ ਵੀ ਭੈਣ ਭਾਈ ਨੇ ਲੈ ਕੇ ਜਾਣੀ ਹੋਵੇ ਤਾਂ ਆ ਸਕਦਾ ਜੀ ਦਾਲ ਸਬਜ਼ੀ ਲਈ ਹੈ ਨਾ, ਅਤੇ ਲਿਜਾ ਸਕਦਾ ਹੈਗਾ। ਅਤੇ ਲਓ ਜੀ, ਇੱਥੇ ਫਿਰ ਮੈਂ ਜਿਹੜਾ ਗਾ ਘਰੇ ਫੋਨ ਕਰਕੇ ਪੁੱਛਿਆ, ਘਰ ਸਬਜ਼ੀ ਜਿਹੜੀ ਕੋਈ ਵੀ ਨਹੀਂ ਹੈਗੀ ਸੀਗੀ, ਅਤੇ ਫਿਰ ਮੈਂ ਸੋਚਿਆ ਵੀ ਕਿਉਂ ਨਾ ਆਪਾਂ ਜਿਹੜਾ ਗਾ ਬੈਂਗਣੀ ਲੈ ਚੱਲਦੇ ਹੈਗੇ। ਅਤੇ ਇੱਥੇ ਮੈਂ ਤੋੜ ਰਹੀ ਹਾਂ ਜੀ ਬੈਂਗਣੀ ਦੀ ਸਬਜ਼ੀ। ਅਤੇ ਆਪਾਂ ਹੁਣ ਸਬਜ਼ੀ ਲੈ ਜਾਂਗੇ ਹੈ ਨਾ ਜੀ ਵਧੀਆ ਘਰੇ ਵੀ। ਵੈਸੇ ਆਪਾਂ ਘੱਟ ਹੀ ਜਿਹੜਾ ਗਾ ਖੇਤ ਆਉਣੇ ਹੁੰਦੇ ਹੈਗੇ, ਅਤੇ ਆਪੇ ਜਿਹੜਾ ਗਾ ਸਬਜ਼ੀ ਲੈ ਜਾਂਦੇ ਹੁੰਦੇ ਆ ਜੀ ਹੈ ਨਾ, ਜਦੋਂ ਨੀਰਾ ਚਾਰਾ ਲੈਣ ਆਉਂਦੇ ਨੇ ਜਾਂ ਵੀ ਪਾਪਾ ਜੀ ਲੈ ਜਾਂਦੇ ਹੁੰਦੇ ਨੇ, ਸਪੈਸ਼ਲ ਆ ਕੇ ਵੀ ਲੈ ਜਾਂਦੇ ਹੁੰਦੇ ਨੇ ਜਦੋਂ ਹੈ ਨਾ ਘਰੇ ਸਬਜ਼ੀ ਨਾ ਹੋਵੇ। ਅਤੇ ਸਬਜ਼ੀ ਬਹੁਤ ਸੋਹਣੀ ਹੋਈ ਹੈ ਜੀ ਇਸ ਵਾਰ। ਅਤੇ ਬਾਕੀ ਇਹ ਵੀਡੀਓ ਬਣ ਰਹੀ ਸੀ ਹੈ ਨਾ, ਮੈਨੂੰ ਕੋਈ ਪਤਾ ਨਹੀਂ ਹੈਗਾ ਵੀ ਵੀਡੀਓ ਬਣ ਰਹੀ ਹੈ, ਮੈਂ ਤਾਂ ਵੈਸੇ ਹੀ ਸਬਜ਼ੀ ਦੇ ਵਿੱਚ ਗੇੜਾ ਮਾਰ ਰਹੀ ਸੀ। ਅਤੇ ਅਚਾਨਕ ਅੱਜ ਵਾਲਾ ਬਲੌਗ ਤਾਂ ਜਿਹੜਾ ਗਾ ਅਚਾਨਕ ਹੀ ਬਣ ਗਿਆ ਜੀ ਹੈ ਨਾ, ਅਚਾਨਕ ਕੋਈ ਇਰਾਦਾ ਨਹੀਂ ਸੀਗਾ ਅੱਜ ਵਾਲਾ ਵੀਡੀਓ ਬਣਾਉਣ ਵਾਸਤੇ। ਕਈ ਦਿਨਾਂ ਤੋਂ ਆਪਣੀ ਵੀਡੀਓ ਨਹੀਂ ਆ ਰਹੀ ਜੀ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੈ ਨਾ ਘੱਟ ਹੁੰਦਾ ਗਾ, ਦਿਨ ਜਿਹੜੇ ਹੈਗੇ ਬਹੁਤ ਛੋਟੇ ਹੋ ਗਏ ਆ ਜੀ। ਅਤੇ ਬਸ ਹੈ ਨਾ ਕੰਮ ਧੰਦਾ ਦੇ ਵਿੱਚ ਟਾਈਮ ਹੀ ਨਹੀਂ ਲੱਗਦਾ ਵੀ ਵੀਡੀਓ ਸ਼ੂਟ ਕਰ ਲਈਏ। ਕਈ ਵਾਰ ਸੋਚਿਆ ਤਾਂ ਕੋਈ ਹੁੰਦਾ ਨਹੀਂ ਜੀ ਬਣਾਉਣ ਵਾਲਾ ਹੈ ਨਾ, ਬੱਚੇ ਸਕੂਲ ਵਗ ਜਾਂਦੇ ਨੇਗੇ। ਉਸ ਤੋਂ ਬਾਅਦ ਏਕਮ ਜਿਹੜਾ ਅਕੈਡਮੀ ਲੱਗਿਆ ਹੋਇਆ ਜੀ ਕ੍ਰਿਕਟ ਖੇਡਦਾ ਗਾ, ਅਤੇ ਏਕਮ ਵੀ ਸਕੂਲ ਵਗ ਜਾਂਦਾ ਹੁੰਦਾ ਗਾ, ਅਤੇ ਫਿਰ ਹੈ ਨਾ ਭੈਣ ਨੂੰ ਵੀ ਕੰਮ ਜ਼ਿਆਦਾ ਹੁੰਦੇ ਨੇ। ਅਤੇ ਆਹ ਹੁਣ ਵੀ ਏਕਮ ਦੇ ਡੈਡੀ ਬਣਾ ਰਹੇ ਨੇ ਮੇਰੀ ਵੀਡੀਓ, ਅਤੇ ਮੈਨੂੰ ਨਹੀਂ ਪਤਾ ਸੀਗਾ ਵੀ ਉਹ ਵੀਡੀਓ ਬਣਾ ਰਹੇ ਹੈਗੇ, ਅਤੇ ਉਹਨਾਂ ਨੇ ਮੇਰੀ ਅਚਾਨਕ ਵੀਡੀਓ ਜਿਹੜੀ ਬਣਾ ਦਿੱਤੀ ਵੀ ਚਲੋ ਹੈ ਨਾ, ਕਿਉਂਕਿ ਕਈ ਦਿਨਾਂ ਤੋਂ ਬਲੌਗ ਨਹੀਂ ਪਿਆ ਜੀ। ਜਦੋਂ ਬਲੌਗ ਨਾ ਪਵੇ ਹੈ ਨਾ ਤਾਂ ਚੈਨਲ ਜਿਹੜਾ ਆਪਣਾ ਰੀਚ ਚੈਨਲ ਦੀ ਥੱਲੇ ਚਲੀ ਜਾਂਦੀ ਹੈ ਹੈ ਨਾ। ਜੇ ਹੁਣ ਡੇਲੀ ਵੀਡੀਓ ਪਾਈਏ ਜੀ, ਡੇਲੀ ਬਲੌਗ ਪਾਈਏ, ਵਿਊ ਭਲਾ ਘੱਟ ਆਉਣ, ਪਰ ਚੈਨਲ ਦੀ ਰੀਚ ਹੈ ਜਿਹੜੀ ਹੈ ਨਾ ਉਹ ਸਹੀ ਰਹਿੰਦੀ ਹੈਗੀ। ਅਤੇ ਆਪਣੇ ਚੈਨਲ ਦੀ ਰੀਚ ਹੈ ਜਿਹੜੀ ਥੋੜ੍ਹੀ ਜਿਹੀ ਡਾਊਨ ਚੱਲ ਗਈ ਜੀ ਹੈ ਨਾ, ਜਿਹਦੇ ਕਾਰਨ ਥੋੜ੍ਹਾ ਜਿਹਾ ਮਨ ਪਰੇਸ਼ਾਨ ਵੀ ਹੋਇਆ। ਅਤੇ ਪਰ ਚਲੋ ਹੈ ਨਾ ਵਾਹਿਗੁਰੂ ਦੀ ਕਿਰਪਾ ਨਾਲ ਜੇ ਮਿਹਨਤ ਕਰਾਂਗੇ ਤਾਂ ਨਾ ਮਿਲੂ ਹੈ ਨਾ, ਜੇ ਆਪਾਂ ਹੁਣ ਮਿਹਨਤ ਕਰਨੀ ਛੱਡਤੀ ਅਤੇ ਤਾਂ ਕਰਕੇ ਹੋਇਆ ਸਭ। ਪਹਿਲਾਂ ਬਹੁਤ ਵਧੀਆ ਚੱਲ ਰਿਹਾ ਸੀਗਾ ਅਤੇ ਵੈਸੇ ਹੀ ਬਸ ਮਨ ਜਿਹਾ ਕਈ ਵਾਰ ਐਵੇਂ ਹੁੰਦਾ ਵੀ ਛੱਡ ਪਰਾਂ, ਆਹ ਕੰਮ ਕਰਕੇ ਕੈਮਰਾ ਚੱਕਾਂਗੇ, ਆਹ ਕੰਮ ਕੰਮ ਕਰਕੇ ਫਿਰ ਕੈਮਰਾ ਚੱਕਾਂਗੇ। ਅਤੇ ਪਰ ਐਂ ਕਰਦੇ ਕਰਦੇ ਜਿਹੜਾ ਸਾਰਾ ਦਿਨ ਲੰਘਾ ਦਿੰਦੇ ਹਾਂ ਜੀ ਹੈ ਨਾ, ਕੈਮਰਾ ਚੱਕਣ ਦਾ ਮਨ ਨਹੀਂ ਕਰਦਾ ਹੈਗਾ ਗਾ। ਅਤੇ ਬਸ ਕੰਮ ਭੱਜ ਭਜਾਈ, ਜਿਵੇਂ ਕਹਿੰਦੇ ਹੁੰਦੇ ਚਾਹ ਪਾਣੀ ਵੀ ਹੁਣ ਤਾਂ ਜਿਹੜਾ ਹੈਗਾ ਤੁਰ ਫਿਰ ਕੇ ਪੀਣਾ ਪੈਂਦਾ ਜੀ ਹੈ ਨਾ। ਸੁੱਖ ਨਾਲ ਦਸ ਗਿਆਰਾਂ ਪਸ਼ੂ ਨੇ ਜੀ ਹੈ ਨਾ, ਸਾਰਾ ਦਿਨ ਕੰਮ ਆ ਜਿਹੜਾ ਲੋਟ ਨਹੀਂ ਆਉਂਦਾ ਗਾ। ਅਤੇ ਚਲੋ ਹੁਣ ਆਪਾਂ ਜਿਹੜੀ ਕੋਸ਼ਿਸ਼ ਕਰਿਆ ਕਰੂੰਗੀ ਮੈਂ ਵੀ ਡੇਲੀ ਵੀਡੀਓ ਪਾਇਆ ਕਰਾਂ। ਅਤੇ ਹੁਣ ਆਪਾਂ ਚੱਲਦੇ ਹਾਂ ਜੀ ਘਰੇ, ਸਬਜ਼ੀ ਆਪਾਂ ਲਈ ਹੈ ਤੋੜ। ਅਤੇ ਲਓ ਜੀ ਇੱਥੇ ਟਾਈਮ ਹੈ ਜਿਹੜਾ ਪੰਜ ਵੱਜ ਚੁੱਕੇ ਨੇ ਅਤੇ ਮੈਂ ਘਰ ਆ ਗਈ ਸੀਗੀ ਅਤੇ ਵੀਡੀਓ ਖੇਤ ਥੋੜ੍ਹੀ ਬਣੀ ਥੋੜ੍ਹੀ ਘੱਟ ਸੀਗੀ, ਅਤੇ ਮੈਂ ਸੋਚਿਆ ਵੀ ਚਲੋ ਆਪਾਂ ਜਿਹੜੀ ਆ ਥੋੜ੍ਹੀ ਜਿਹੀ ਵੀਡੀਓ ਹੋਰ ਬਣਾਈਏ ਹੈ ਨਾ। ਅਤੇ ਫਿਰ ਮੈਂ ਭੈਣ ਨੂੰ ਕਿਹਾ ਵੀ ਮੇਰੀ ਥੋੜ੍ਹੀ ਜਿਹੀ ਵੀਡੀਓ ਹੋਰ ਬਣਾ ਦੇ, ਹੋਰ ਕੋਈ ਘਰੇ ਨਹੀਂ ਹੈਗਾ ਸੀਗਾ ਜੀ, ਅਤੇ ਉਹ ਘਰੋਂ ਖੜ੍ਹੀ ਬਣਾ ਰਹੀ ਹੈ ਹੈ ਨਾ ਬਾਹਰ। ਅਤੇ ਇਹ ਹੈਗਾ ਜੀ ਮੇਰਾ ਬਾੜਾ ਹੈ ਨਾ, ਇਹਦੇ ਵੀ ਹਜੇ ਤੁਹਾਨੂੰ ਦਰਸ਼ਨ ਜਿਹੜੇ ਨਹੀਂ ਕਰਾਏ ਜੀ, ਕਿਉਂਕਿ ਬਸ ਹੈ ਨਾ ਪਾਥੀਆਂ ਸੁੱਖ ਨਾਲ ਬਹੁਤ ਹੋ ਰਹੀਆਂ ਨੇ ਆਪਣੇ ਕੋਲ, ਹੋ ਰਹੀ ਹੈ ਦੋ ਹਜ਼ਾਰ ਪੱਚੀ ਸੌ ਪਾਥੀ। ਪਾਥੀਆਂ ਦਾ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਜੀ, ਤੁਸੀਂ ਚੈੱਕ ਵੀ ਕਰ ਸਕਦੇ ਮੇਰਾ ਬਾੜਾ। ਅਤੇ ਪੂਰੇ ਸ਼ੌਂਕ ਨਾਲ ਜਿਹੜਾ ਆਪਾਂ ਜਿਹੜਾ ਵੀ ਕੰਮ ਕਰੀਦਾ ਹੈ ਨਾ, ਬਹੁਤ ਭੈਣ ਭਰਾ ਤਾਂ ਕਹਿੰਦੇ ਹੋਣਗੇ ਗੋਹਾ ਗੋਹੇ ਦਾ ਕੀ ਕੰਮ ਹੈ ਹੈ ਨਾ, ਪਰ ਕਿਸੇ ਲਈ ਇਹ ਗੋਹਾ ਹੋਊਗਾ ਜੀ, ਪਰ ਮੇਰਾ ਕੰਮ ਆ ਹੈ ਨਾ, ਮੇਰਾ ਕਰਮ ਹੈ। ਜਿਵੇਂ ਦੇ ਕੰਮ ਕਰਮ ਧਰਮ ਹੈ ਨਾ, ਅਤੇ ਮੇਰਾ ਕੰਮ ਮੇਰਾ ਧਰਮ ਜੇ ਆਪਾਂ ਮਨ ਦੇ ਨਾਲ ਕਰਾਂਗੇ ਤਾਂ ਹੀ ਜਿਹੜਾ ਉਹ ਫਲ ਦੇਊਗਾ ਹੈ ਨਾ। ਅਤੇ ਉਮੀਦ ਹੈ ਜੀ ਇੱਕ ਹੈ ਨਾ, ਇੱਕ ਉਮੀਦ ਹੈਗੀ ਆਪਣੇ ਅੰਦਰ, ਮੇਰੇ ਅੰਦਰ ਇੱਕ ਉਮੀਦ ਇਸੇ ਕੰਮ ਦੇ ਪ੍ਰਤੀ ਜਾਗੀ ਹੋਈ ਹੈ ਵੀ ਇੱਕ ਨਾ ਇੱਕ ਦਿਨ ਜਿਹੜਾ ਮੈਂ ਇਸ ਗੋਹੇ ਤੋਂ ਹੀ ਜਿਹੜਾ ਆਪਣਾ ਹੈ ਨਾ ਨਾਮ ਬਣਾਉਣਾ ਗਾ ਅਤੇ ਬਹੁਤ ਵੱਡਾ ਸੁਪਨਾ ਗਾ ਹੈ ਨਾ। ਅਤੇ ਕਦੇ ਤੁਹਾਡੇ ਨਾਲ ਸਪੈਸ਼ਲ ਸ਼ੇਅਰ ਕਰਾਂਗੇ, ਟਾਈਮ ਮਿਲਿਆ ਤਾਂ ਜ਼ਰੂਰ ਸ਼ੇਅਰ ਕਰਾਂਗੇ। ਅਤੇ ਬਹੁਤ ਭੈਣ ਭਾਈ ਕਹਿ ਵੀ ਦਿੰਦੇ ਆ ਹੈ ਨਾ, ਅਤੇ ਆਪਣੇ ਆਪ ਦੇ ਖੁਦ ਕਹਿ ਦਿੰਦੇ ਆ ਵੀ ਸਾਰਾ ਦਿਨ ਗੋਹੇ ਨਾਲ ਲੱਗੀ ਰਹਿੰਦੀ ਆ, ਕੀ ਮਿਲੂਗਾ ਤੈਨੂੰ ਗੋਹੇ 'ਚੋਂ, ਉਹ ਵਾਹ ਏ। ਪਰ ਮਨ ਇਹ ਹੈਗਾ ਵੀ ਕਦੇ ਨਾ ਕਦੇ ਆਪਾਂ ਇਸ ਚੀਜ਼ ਦੇ ਵਿੱਚੋਂ ਵੀ ਜਿਹੜਾ ਗਾ ਕੁਛ ਬਣਾਉਣਾ ਹੈ ਨਾ। ਅਤੇ ਕਹਿੰਦੇ ਹੁੰਦੇ ਆ ਸੁਪਨਾ ਰੱਖੋ ਜੀ ਹੈ ਨਾ, ਜੇ ਮਿਹਨਤ ਕਰੋਗੇ ਤਾਂ ਪੂਰਾ ਵੀ ਹੋਊਗਾ। ਅਤੇ ਪਰਮਾਤਮਾ ਨੇ ਚਾਹਿਆ ਤਾਂ ਇੱਕ ਨਾ ਇੱਕ ਦਿਨ ਜ਼ਰੂਰ ਪੂਰਾ ਹੋ ਜਾਊਗਾ ਸੁਪਨਾ, ਸਪੈਸ਼ਲ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਤੇ ਅੱਜ ਦੇ ਬਲੌਗ ਵਿੱਚ ਇੰਨੀ ਜੀ, ਉਮੀਦ ਕਰਦੇ ਵਧੀਆ ਲੱਗਿਆ ਹੋਊਗਾ। ਧੰਨਵਾਦ।